ਕੌਣ ਹੁੰਦੇ ਨੇ ਭੱਟ,
ਆਪ ਨਰਾਇਣ ਕਲਾ ਧਾਰ,
ਜਿਨ੍ਹਾਂ ਵੱਲੋਂ ਕੀਤੀ ਗਈ ਉਸਤਤ Sri Guru Granth Sahib Ji ਦੇ ਵਿੱਚ ਦਰਜ ਹੈ।
ਜਗ ਮਹਿ ਪਰਵਰਿਓ। ਨਿਰੰਕਾਰ ਆਕਾਰ।
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕਹਿ ਲਓ ਜਾਂ ਹਰਮੰਦਰ ਸਾਹਿਬ ਕਹਿ ਲਓ, ਜਿਸ ਸਥਾਨ ਤੋਂ ਸਿੱਖ ਵਾਰੇ-ਵਾਰੇ ਜਾਂਦੇ ਨੇ, ਜਿਸ ਦੇ ਦਰਸ਼ਨ ਇਸ਼ਨਾਨ ਦੀ ਦਾਤ ਮੰਗਦੇ ਨੇ। ਇਸ ਸਥਾਨ ਤੇ ਜਦੋਂ ਅੰਮ੍ਰਿਤ ਵੇਲੇ Sri Guru Granth Sahib Ji ਦਾ ਪ੍ਰਕਾਸ਼ ਹੋਣਾ ਹੁੰਦਾ ਹੈ ਤਾਂ ਉਸ ਵੇਲੇ ਗੁਰਸਿੱਖਾਂ ਵੱਲੋਂ ਭੱਟਾਂ ਦੇ ਸਵਈਏ ਪੜ੍ਹੇ ਜਾਂਦੇ ਨੇ।
ਜੋਤ ਜਗ ਮੰਡਲ ਕਰਿਓ, ਜਹ ਕਹਿ ਤਹ ਭਰਪੂਰ। ਸ਼ਬਦ ਦੀਪਕ ਦੀਪਾਇਓ।
ਸਵਈਏ ਜਿਹੜੇ ਕਿ ਭੱਟ ਸਾਹਿਬਾਨ ਵੱਲੋਂ ਗੁਰੂ ਸਾਹਿਬਾਨਾਂ ਦੀ ਸ਼ੋਭਾ ਦੇ ਵਿੱਚ ਲਿਖੇ ਗਏ ਸਨ। ਇਹਨਾਂ ਸਵਈਆਂ ਅੰਦਰ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਉਸਤਤ ਕੀਤੀ ਗਈ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਇਹਨਾਂ ਭੱਟ ਸਾਹਿਬਾਨਾਂ ਨੂੰ ਵੇਦਾਂ ਦਾ ਅਵਤਾਰ ਵੀ ਕਿਹਾ ਗਿਆ। ਪੁਰਾਤਨ ਸਮੇਂ ਵਿੱਚ ਜੋ ਭੱਟ ਹੁੰਦੇ ਸਨ, ਇਹ ਰਾਜਿਆਂ ਦੀ ਉਸਤਤ ਅਤੇ ਗੁਣਗਾਨ ਜਿਹੜੇ ਉਹ ਕਰਦੇ ਸਨ, ਗੁਣ ਗਾਇਆ ਕਰਦੇ ਸਨ, ਸ਼ੋਭਾ ਗਾਇਆ ਕਰਦੇ ਸਨ। ਪਰ ਸਿੱਖ ਸਮਾਜ ਦੇ ਵਿੱਚ ਭੱਟ ਉਹ ਕਵੀ ਨੇ ਜਿਨ੍ਹਾਂ ਨੇ ਗੁਰੂ ਸਾਹਿਬਾਨ ਦੀ ਬਾਣੀ ਪੜ੍ਹ ਕੇ ਰੂਹਾਨੀਅਤ ਦਾ ਨਿੱਜੀ ਤੌਰ ਤੇ ਦਰਸ਼ਨ ਕਰਦਿਆਂ ਗੁਰੂ ਸਾਹਿਬਾਨਾਂ ਦੀ ਉਸਤਤ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭੱਟਾਂ ਦੇ ਸਵਈਏ ਦਰਜ ਹੋਣ ਕਰਕੇ ਭੱਟ ਸਾਹਿਬਾਨਾਂ ਦਾ ਸਿੱਖ ਸਮਾਜ ਦੇ ਵਿੱਚ ਬਹੁਤ ਹੀ ਆਦਰ ਤੇ ਸਤਿਕਾਰ ਹੈ। ਇਹਨਾਂ ਭੱਟਾਂ ਦੇ ਵੰਸ਼ਜ ਹੁਣ ਵੀ ਹਰਿਆਣਾ ਦੇ ਤਲੌਂਡਾ, ਭਾਦਸੋਂ ਅਤੇ ਕਰਸਿੰਧੂ ਵਿੱਚ ਵਸ ਰਹੇ ਨੇ। ਕੁਝ ਕੁ ਪਰਿਵਾਰਕ ਜੀ ਸੁਲਤਾਨਪੁਰ ਲੋਧੀ ਵੀ ਰਹਿੰਦੇ ਨੇ। ਇਹਨਾਂ ਪਰਿਵਾਰਾਂ ਦੇ ਹੀ ਜਿਹੜੇ ਪੂਰਵਜ ਸਨ ਭੀਖਾ ਜੀ ਤੇ ਟੋਡਾ ਜੀ, ਜਿਨ੍ਹਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਸਿੱਖ ਧਰਮ ਨੂੰ ਅਪਣਾਇਆ ਸੀ। ਭੱਟ ਵਹੀਆਂ ਦੇ ਆਧਾਰ ਤੇ ਜੇ ਗੱਲ ਕਰੀਏ ਤਾਂ ਇਹਨਾਂ ਦੀ ਬੰਸਾਵਲੀ ਭਗੀਰਥ ਭੱਟ ਤੋਂ ਸ਼ੁਰੂ ਹੁੰਦੀ ਹੈ, ਜਿਨ੍ਹਾਂ ਦੀ ਨੌਵੀਂ ਪੀੜ੍ਹੀ ਦੇ ਵਿੱਚ ਰਈਆ ਨਾਮ ਦੇ ਇੱਕ ਭੱਟ ਹੋਏ, ਜਿਨ੍ਹਾਂ ਦੇ ਛੇ ਪੁੱਤਰ ਸਨ: ਭਿੱਖਾ ਜੀ, ਸੇਖਾ ਜੀ, ਤੋਖਾ ਜੀ, ਗੋਖਾ ਜੀ, ਚੋਖਾ ਜੀ ਤੇ ਟੋਡਾ ਜੀ, ਜਿਨ੍ਹਾਂ ਦੇ ਵਿੱਚੋਂ ਭਿੱਖਾ ਜੀ ਦੇ ਅੱਗੇ ਤਿੰਨ ਪੁੱਤਰ ਸਨ, ਮਥੁਰਾ, ਜਲਪ ਅਤੇ ਕੀਰਤ ਜੀ, ਜਿਨ੍ਹਾਂ ਦੇ ਸਵਈਏ Sri Guru Granth Sahib Ji ਦੇ ਵਿੱਚ ਦਰਜ ਨੇ। ਸੋ ਭੱਟ ਕਵੀਆਂ ਵਿੱਚੋਂ ਭੱਟ ਬਲ ਜੀ, ਹਰਬੰਸ, ਕਲਸਹਾਰ ਅਤੇ ਗਯੰਦ ਭਿੱਖਾ ਜੀ ਦੇ ਹੀ ਭਤੀਜੇ ਸਨ ਤੇ ਜਿਹੜੇ ਭੱਟ ਸੱਲ, ਭੱਲ, ਨਲ ਵੀ ਇਹਨਾਂ ਦੇ ਹੀ ਭਰਾ ਭਾਈ ਸਨ। ਸੋ ਇਹ ਭੱਟ ਸਾਹਿਬਾਨ ਅਨੇਕਾਂ ਸਾਧ ਸੰਤਾਂ ਦੇ ਕੋਲ ਪਹਿਲਾਂ ਜਾਂਦੇ ਰਹੇ ਨੇ, ਪਰ ਇਹਨਾਂ ਦੀ ਜਿਹੜੀ ਜਗਿਆਸਾ ਜਿਹੜੀ ਸੀ ਉਹ ਸ਼ਾਂਤ ਨਹੀਂ ਹੋਈ। ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਜਦੋਂ ਪਹੁੰਚੇ ਤਾਂ ਨਿਹਾਲ ਹੋਏ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸਿਫਤ ਦੇ ਵਿੱਚ ਇਹਨਾਂ ਨੇ ਲਿਖਿਆ ਹੈ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ, ਇਹਨਾਂ ਭੱਟ ਸਾਹਿਬਾਨਾਂ ਨੇ ਅਨੇਕਾਂ ਥਾਵਾਂ ਤੇ ਜਾ ਕੇ ਤਪੀਸਰ, ਸਾਧਾਂ, ਰਿਸ਼ੀਆਂ ਮੁਨੀਆਂ ਦੇ ਡੇਰਿਆਂ ਤੇ ਜਾ ਕੇ ਆਨੰਦ ਅਤੇ ਸਾਹਿਤ ਭਾਲਿਆ, ਪਰ ਇਹਨਾਂ ਨੂੰ ਨਹੀਂ ਮਿਲਿਆ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ, ਇਹਨਾਂ ਭੱਟ ਸਾਹਿਬਾਨਾਂ ਨੂੰ ਤ੍ਰਿਪਤੀ ਮਿਲੀ ਤੇ ਇਹਨਾਂ ਲਿਖਿਆ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਸੇ ਤਰ੍ਹਾਂ ਇਹਨਾਂ ਭੱਟ ਸਾਹਿਬਾਨਾਂ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਨਾਨਕ ਜੋਤ ਤੱਕ ਇੱਕ ਸੌ ਤੇਈ ਸਵਈਏ ਉਚਾਰਨ ਕੀਤੇ ਸਨ। ਜਦੋਂ ਗੁਰੂ ਅਰਜਨ ਦੇਵ ਜੀ ਨੇ ਬਾਣੀ ਨੂੰ ਸੰਕਲਿਤ ਕੀਤਾ ਤਾਂ ਗੁਰੂ ਸਾਹਿਬਾਨਾਂ ਦੀ ਬਾਣੀ ਤੋਂ ਬਾਅਦ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਕਰਕੇ ਭੱਟ ਸਾਹਿਬਾਨਾਂ ਦੇ ਸਵਈਏ ਵੀ ਦਰਜ ਕੀਤੇ, ਜਿਹੜੇ ਕਿ Sri Guru Granth Sahib Ji ਦੇ ਵਿੱਚ ਅੰਗ ਤੇਰਾਂ ਸੌ ਉਨਾਨਵੇਂ ਤੋਂ ਲੈ ਕੇ ਚੌਦਾਂ ਸੌ ਨੌ ਅੰਗ ਤੇ ਦਰਜ ਹੈ।
ਲਹਿਣੇ ਸੰਗ ਹੋ ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾਸਰਨ ਤੋ।
ਗਿਆਰਾਂ ਭੱਟ ਸਾਹਿਬਾਨਾਂ ਵੱਲੋਂ ਉਚਾਰੇ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਵਈਏ ਮਹੱਲੇ ਪਹਿਲੇ ਕੇ ਤੋਂ ਲੈ ਕੇ ਸਵਈਏ ਮਹੱਲੇ ਪੰਜਵੇਂ ਤੱਕ ਦੇ ਜਿਹੜੇ ਨਾਮ ਹੇਠ ਦਰਜ ਕੀਤੇ ਗਏ ਨੇ। ਇਹਨਾਂ ਭੱਟ ਸਾਹਿਬਾਨਾਂ ਵੱਲੋਂ ਲਿਖੇ ਗਏ ਸਵਈਏ ਰੋਜ਼ਾਨਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣ ਤੋਂ ਪਹਿਲਾਂ ਤਿਆਰੀ ਦੇ ਵੇਲੇ ਪੜ੍ਹੇ ਜਾਂਦੇ ਨੇ। ਸੋ ਸਵਈਏ ਪੜ੍ਹਨ ਦੀ ਜਿਹੜੀ ਸੇਵਾ ਹੈ ਉਹ ਪੰਦਰਾਂ ਕੁ ਸਿੰਘ ਕਰਦੇ ਨੇ, ਜਿਨ੍ਹਾਂ ਦੀ ਚੋਣ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਵੱਲੋਂ ਕੀਤੀ ਜਾਂਦੀ ਹੈ। ਸੋ ਅੰਮ੍ਰਿਤ ਵੇਲੇ ਦਾ ਜਿਹੜਾ ਉਹ ਰੂਹਾਨੀ ਨਜ਼ਾਰਾ ਹੁੰਦਾ ਹੈ, ਜਦੋਂ ਇਹ ਪੰਦਰਾਂ ਗੁਰਸਿੱਖ ਵਾਰੀ-ਵਾਰੀ ਭੱਟ ਸਾਹਿਬਾਨਾਂ ਦੇ ਸਵਈਏ ਪੜ੍ਹਦੇ ਨੇ, ਉਹ ਵੀ ਇੱਕ ਅਲੌਕਿਕ ਨਜ਼ਾਰਾ ਹੁੰਦਾ ਹੈ। ਤਾਂ ਤੁਸੀਂ ਵੀ ਕਦੇ ਕਦੇ ਨਾ ਕਦੇ ਇਹ ਸਵਈਏ ਜ਼ਰੂਰ ਸੁਣੇ ਹੋਣਗੇ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਲੋਕਾਂ ਤੱਕ ਵੀ ਪਹੁੰਚਾਉਣਾ ਜਿਨ੍ਹਾਂ ਨੇ ਜਾਂ ਤਾਂ ਕਦੀ ਸਵਈਏ ਸੁਣੇ ਨਹੀਂ ਤੇ ਜਾਂ ਜਿਨ੍ਹਾਂ ਸੁਣੇ ਨੇ ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.